ਬਾਰਾਂ ਕਿਲੋ ਮੇਰਾ ਵਜਨ ਘਟ ਗਿਆ ਭੈਣੇ, ਆਹ ਮੇਰਾ ਲੱਕ ਲੁੱਕ ਸਾਰਾ ਉੱਡ ਗਿਆ। ਸਿੱਟਾ ਇਹ ਆ ਕਿ ਮੇਰੇ ਮਨ ਨੂੰ ਸਕੂਨ ਆ।
ਆ ਕਮਾਇਆ ਭਾਨੇ ਨੇ, ਆ ਕਮਾਈ ਹੈ ਭਾਨੇ ਨੇ।
ਨਹੀਂ ਉਹ ਬਾਪੂ
ਆ ਕਮਾਇਆ ਭਾਨੇ ਨੇ।
ਇਹ ਭਾਨੇ ਦੀ ਕਮਾਈ।
ਜਿੰਦਾਬਾਦ, ਜਿੰਦਾਬਾਦ।
ਜੋ ਭਾਨੇ ਨਾਲ ਹੋਇਆ ਹੈ, ਜੋ ਭਾਨੇ ਨੇ ਆਪਣੇ ਸਰੀਰ ਤੇ ਹੰਡਾਇਆ ਹੈ, ਸਿੱਟਾ ਕੀ ਕੀ?
ਬਾਰਾਂ ਬਾਰਾਂ ਕਿਲੋ ਮੇਰਾ ਵਜਨ ਘਟ ਗਿਆ ਭੈਣੇ, ਆਹ ਮੇਰਾ ਲੱਕ ਲੁੱਕ ਸਾਰਾ ਉੱਡ ਗਿਆ। ਸਿੱਟਾ ਇਹ ਆ ਕਿ ਮੇਰੇ ਮਨ ਨੂੰ ਸਕੂਨ ਆ। ਮੇਰੇ ਮਨ ਨੂੰ ਸਕੂਨ ਪਤਾ ਕੀ ਆ? ਵੀ ਮੈਂ ਲੋਕਾਂ ਲਈ ਲੜਿਆ, ਮੈਂ ਲੋਕ
ਆ ਕਮਾਇਆ ਭਾਨੇ ਨੇ, ਆ ਕਮਾਈ ਹੈ ਭਾਨੇ ਨੇ।
ਨਹੀਂ ਉਹ ਬਾਪੂ ਹਾਂ। ਖੜ ਜਾ ਬਾਪੂ।
ਕੀ ਬਾਤ ਹੈ।
ਆ ਕਮਾਇਆ ਭਾਨੇ ਨੇ।
ਇਹ ਭਾਨੇ ਦੀ ਕਮਾਈ ਹੈ।
ਜਿੰਦਾਬਾਦ, ਜਿੰਦਾਬਾਦ।
ਇਸ ਕਰ ਇਸ ਕਰਕੇ ਨਾ, ਇਸ ਕਰਕੇ ਆਪਾਂ ਕਿਹੜੀ ਗੱਲ ਕਰਦੇ ਸੀ?
ਇਹੀ ਜੋ ਹੰਡਾਇਆ ਭਾਨੇ।
ਹਾਂ ਹਾਂ, ਹੰਡਾਏ ਵਾਲੀ ਗੱਲ ਤੇ ਇਹ ਕੋਈ ਚੱਕਰ ਨਹੀਂ ਹੈਗਾ ਹਨਾ। ਦੇਖੋ, ਮੈਨੂੰ ਸਕੂਨ ਇਸ ਚੀਜ਼ ਦਾ ਕਿ ਮੈਂ ਲੋਕਾਂ ਲਈ ਮ- ਦਾ ਮੈਂ ਫਾਇਦਾ ਕਰਕੇ ਗਿਆ ਕੋਈ ਹਨਾ। ਇਸ ਕਰਕੇ ਇਹ ਗੱਲ ਆ ਕਿ ਇਹ ਮੈਨੂੰ ਸਕੂਨ ਇਹ ਆ, ਦੇਖੋ ਜਦੋਂ ਤੁਹਾਡੀ ਮੌਤ ਹੋਣੀ ਆ, ਤੁਸੀਂ ਮਰਨਾ, ਤੁਹਾਡੇ ਨਾਲ ਕੀਤਾ ਹੋਇਆ ਤੁਹਾਡਾ ਕਰਮ ਨਾਲ ਜਾਣਾ ਵੀ ਤੁਸੀਂ ਕਰਕੇ ਕੀ ਗਏ ਹੋ। ਰੱਬ ਐ ਰਜਿਸਟਰ ਲਾਈ ਖੜਾ ਆ, ਤੁਹਾਡਾ ਕੈਮਰਾ ਇਹ ਆਪਾਂ ਨੂੰ ਦੇਖ ਰਿਹਾ ਨਾ, ਆਪਾਂ ਨੂੰ ਦੇਖ ਰਿਹਾ ਨਾ ਇਹ ਕੈਮਰਾ, ਪਰ ਪ੍ਰਮਾਤਮਾ ਦਾ ਕੈਮਰਾ ਤੁਹਾਡੇ ਜੋ ਤੁਹਾਡੇ ਆਤਮਾ ਦੇ ਵਿੱਚ ਤੁਸੀਂ ਸੋਚ ਰਹੇ ਹੋ ਉਹ ਉੱਥੇ ਵੀ ਦੇਖ ਰਿਹਾ, ਕੀ ਸੋਚ ਰਹੇ ਹੋ, ਕੀ ਕਰ ਰਹੇ ਹੋ। ਇਸ ਕਰਕੇ ਮੈਨੂੰ ਇਹ ਚੀਜ਼ਾਂ ਦਾ ਕੋਈ ਨਹੀਂ ਹੈਗਾ। ਇਹਨਾਂ ਨਾਲ ਇੱਕ ਚੀਜ਼ ਹੁੰਦੀ ਆ, ਬੰਨ ਨਹਿਰਾਂ ਨੂੰ ਲੱਗਦੇ ਨੇ, ਦਰਿਆਵਾਂ ਨੂੰ ਬੰਨ ਨਹੀਂ ਲੱਗਦੇ। ਬਾਰਾਂ ਕਿਲੋ ਮੇਰਾ ਵਜਨ ਘਟ ਗਿਆ ਭੈਣੇ, ਆਹ ਮੇਰਾ ਲੱਕ ਲੁੱਕ ਸਾਰਾ ਉੱਡ ਗਿਆ। ਸਿੱਟਾ ਇਹ ਆ ਕਿ ਮੇਰੇ ਮਨ ਨੂੰ ਸਕੂਨ ਆ।
ਆ ਕਮਾਇਆ ਭਾਨੇ ਨੇ, ਆ ਕਮਾਈ ਹੈ ਭਾਨੇ ਨੇ।
ਨਹੀਂ ਉਹ
ਆ ਕਮਾਇਆ ਭਾਨੇ ਨੇ।
ਇਹ ਭਾਨੇ ਦੀ ਕਮਾਈ।
ਜਿੰਦਾਬਾਦ, ਜਿੰਦਾਬਾਦ।
ਜੋ ਭਾਨੇ ਨਾਲ ਹੋਇਆ ਹੈ, ਜੋ ਭਾਨੇ ਨੇ ਆਪਣੇ ਸਰੀਰ ਤੇ ਹੰਡਾਇਆ ਹੈ, ਸਿੱਟਾ ਕੀ ਕੀ?
ਬਾਰਾਂ ਬਾਰਾਂ ਕਿਲੋ ਮੇਰਾ ਵਜਨ ਘਟ ਗਿਆ ਭੈਣੇ, ਆਹ ਮੇਰਾ ਲੱਕ ਲੁੱਕ ਸਾਰਾ ਉੱਡ ਗਿਆ। ਸਿੱਟਾ ਇਹ ਆ ਕਿ ਮੇਰੇ ਮਨ ਨੂੰ ਸਕੂਨ ਆ। ਮੇਰੇ ਮਨ ਨੂੰ ਸਕੂਨ ਪਤਾ ਕੀ ਆ? ਵੀ ਮੈਂ ਲੋਕਾਂ ਲਈ ਲੜਿਆ, ਮੈਂ ਲੋਕ
ਆ ਕਮਾਇਆ ਭਾਨੇ ਨੇ, ਆ ਕਮਾਈ ਹੈ ਭਾਨੇ ਨੇ।
ਨਹੀਂ ਉਹ ਬਾਪੂ ਹਾਂ। ਖੜ ਜਾ ਬਾਪੂ।
ਕੀ ਬਾਤ ਹੈ।
ਆ ਕਮਾਇਆ ਭਾਨੇ ਨੇ।
ਇਹ ਭਾਨੇ ਦੀ ਕਮਾਈ ਹੈ।
ਜਿੰਦਾਬਾਦ, ਜਿੰਦਾਬਾਦ।
ਇਸ ਕਰ ਇਸ ਕਰਕੇ ਨਾ, ਇਸ ਕਰਕੇ ਆਪਾਂ ਕਿਹੜੀ ਗੱਲ ਕਰਦੇ ਸੀ?
ਇਹੀ ਜੋ ਹੰਡਾਇਆ ਭਾਨੇ।
ਹਾਂ ਹਾਂ, ਹੰਡਾਏ ਵਾਲੀ ਗੱਲ ਤੇ ਇਹ ਕੋਈ ਚੱਕਰ ਨਹੀਂ ਹੈਗਾ ਹਨਾ। ਦੇਖੋ, ਮੈਨੂੰ ਸਕੂਨ ਇਸ ਚੀਜ਼ ਦਾ ਕਿ ਮੈਂ ਲੋਕਾਂ ਲਈ ਮ- ਦਾ ਮੈਂ ਫਾਇਦਾ ਕਰਕੇ ਗਿਆ ਕੋਈ ਹਨਾ। ਇਸ ਕਰਕੇ ਇਹ ਗੱਲ ਆ ਕਿ ਇਹ ਮੈਨੂੰ ਸਕੂਨ ਇਹ ਆ, ਦੇਖੋ ਜਦੋਂ ਤੁਹਾਡੀ ਮੌਤ ਹੋਣੀ ਆ, ਤੁਸੀਂ ਮਰਨਾ, ਤੁਹਾਡੇ ਨਾਲ ਕੀਤਾ ਹੋਇਆ ਤੁਹਾਡਾ ਕਰਮ ਨਾਲ ਜਾਣਾ ਵੀ ਤੁਸੀਂ ਕਰਕੇ ਕੀ ਗਏ ਹੋ। ਰੱਬ ਐ ਰਜਿਸਟਰ ਲਾਈ ਖੜਾ ਆ, ਤੁਹਾਡਾ ਕੈਮਰਾ ਇਹ ਆਪਾਂ ਨੂੰ ਦੇਖ ਰਿਹਾ ਨਾ, ਆਪਾਂ ਨੂੰ ਦੇਖ ਰਿਹਾ ਨਾ ਇਹ ਕੈਮਰਾ, ਪਰ ਪ੍ਰਮਾਤਮਾ ਦਾ ਕੈਮਰਾ ਤੁਹਾਡੇ ਜੋ ਤੁਹਾਡੇ ਆਤਮਾ ਦੇ ਵਿੱਚ ਤੁਸੀਂ ਸੋਚ ਰਹੇ ਹੋ ਉਹ ਉੱਥੇ ਵੀ ਦੇਖ ਰਿਹਾ, ਕੀ ਸੋਚ ਰਹੇ ਹੋ, ਕੀ ਕਰ ਰਹੇ ਹੋ। ਇਸ ਕਰਕੇ ਮੈਨੂੰ ਇਹ ਚੀਜ਼ਾਂ ਦਾ ਕੋਈ ਨਹੀਂ ਹੈਗਾ। ਇਹਨਾਂ ਨਾਲ ਇੱਕ ਚੀਜ਼ ਹੁੰਦੀ ਆ, ਬੰਨ ਨਹਿਰਾਂ ਨੂੰ ਲੱਗਦੇ ਨੇ, ਦਰਿਆਵਾਂ ਨੂੰ ਬੰਨ ਨਹੀਂ ਲੱਗਦੇ।